ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਕੁਝ ਦਿਨ ਪਹਿਲਾਂ ਹੀ ਇੱਕ ਕੁੜੀ ਬੜਾ ਚਰਚਾ ਦਾ ਵਿਸ਼ਾ ਬਣੀ ਸੀਗੀ, ਜਿਸ ਦੇ ਵਿੱਚ ਉਸ ਵੱਲੋਂ Yoga ਕੀਤੀ ਗਈ ਸੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ। ਪਰ ਗੱਲ ਹੁਣ ਇਹ ਦੇਖਣ ਵਾਲੀ ਹੈ, ਇਸ ਮਾਮਲੇ ਉੱਤੇ ਠੱਲ ਕਿਉਂ ਨਹੀਂ ਪੈ ਰਹੀ? ਇਸ ਤੋਂ ਬਾਅਦ ਬਾਰ-ਬਾਰ ਕੰਟਰੋਵਰਸੀਆਂ ਛਿੜ ਰਹੀਆਂ ਨੇ, ਬਾਰ-ਬਾਰ ਸਵਾਲ ਖੜੇ ਹੋ ਰਹੇ ਨੇ ਦੋਨੋਂ ਧਿਰਾਂ ਦੇ ਉੱਤੇ, ਕਿਉਂਕਿ ਇਸ ਦੇ ਵਿੱਚ ਕਈ ਫੈਕਟਸ ਤੇ ਐਵੀਡੈਂਸ ਨਿਕਲ ਕੇ ਸਾਹਮਣੇ ਆ ਰਹੇ ਨੇ। ਪਰ ਉੱਥੇ ਹੀ SGPC ਤੇ ਇੱਕ ਬੜਾ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ SGPC ਵੱਲੋਂ ਹੁਣ ਤੱਕ ਉੱਥੇ ਦੀ ਉਸ ਦਿਨ ਦੀ ਉਸ ਸਮੇਂ ਦੀ ਕੋਈ ਵੀ CCTV viral ਕਿਉਂ ਨਹੀਂ ਕੀਤੀ ਜਾ ਰਹੀ ਜਾਂ ਪੇਸ਼ ਕਿਉਂ ਨਹੀਂ ਕੀਤੀ ਜਾ ਰਹੀ। ਗੱਲ ਇਹ ਦੇਖੀਏ ਕਿ archana makwana ਵੱਲੋਂ ਇੱਕ ਜਿਹੜੀ ਤਸਵੀਰਾਂ ਨੇ ਉਹ ਵੀ ਸਾਂਝੀਆਂ ਕੀਤੀਆਂ ਗਈਆਂ ਨੇ। ਪਹਿਲਾਂ ਉਹ ਵੀ ਸਕਰੀਨ ਤੇ ਤੁਸੀਂ ਉਹ ਤਸਵੀਰਾਂ ਜ਼ਰੂਰ ਦੇਖੋ ਕਿ ਕੀ ਸੀ archana makwana ਉਸ ਦਿਨ ਕਰ ਰਹੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ। ਸੋ ਇਹ ਤਸਵੀਰਾਂ ਤੁਸੀਂ ਦੇਖ ਕੇ ਸ਼ਾਇਦ ਇੱਕ ਚਿੰਤਾ ਦਾ ਵਿਸ਼ਾ ਬਣ ਰਹੀ ਹੋਏਗੀ ਕਿ ਹੁਣ ਕੌਣ ਸੱਚਾ ਹੈ ਜਾਂ ਕੌਣ ਝੂਠਾ ਹੈ। ਹਾਲਾਂਕਿ ਇੱਕ ਬਿਆਨ archana makwana ਦਾ ਹੋਰ ਵੀ ਆਇਆ ਹੈ ਕਿ ਜਿਹੜੀ ਇਹ 295 ਏ ਦੀ ਉਸ ਤੇ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਉਸ ਦੇ ਵਿਰੁੱਧ ਜਿਹੜੀ ਇਹ FIR ਹੈ ਉਸ ਨੂੰ ਬੇਸਲੈਸ ਕਿਹਾ ਜਾ ਰਿਹਾ ਤੇ ਉਸ ਨੂੰ ਖਾਰਜ ਕਰਨ ਵਾਸਤੇ ਅਪੀਲ ਕੀਤੀ ਜਾ ਰਹੀ ਹੈ। ਨਹੀਂ ਤਾਂ ਇੱਕ ਸਿੱਧਾ ਤੌਰ ਤੇ ਧਮਕੀ ਵੀ ਦਿੱਤੀ ਜਾ ਰਹੀ ਹੈ ਕਿ SGPC ਇਸ ਨੂੰ ਵਾਪਸ ਲਏ, ਨਹੀਂ ਤਾਂ ਉਹਨਾਂ ਦੀ ਲੀਗਲ ਟੀਮ ਤੇ ਅਰਚਨਾ ਖੁਦ ਇਸ ਨੂੰ ਲੀਗਲ ਤੌਰ ਤੇ ਲੜਨ ਲਈ ਤਿਆਰ ਹੈ। ਇੱਕ ਵਾਰ ਉਹ ਵੀ ਬਿਆਨ ਤੁਸੀਂ ਸਕਰੀਨ ਤੇ ਜ਼ਰੂਰ ਸੁਣੋ।
नमस्ते एवरीवन। 21 जून को जब मैं शीर्षासन कर रही थी अमृतसर golden temple में, वहाँ पे हजारों सिख लोग खड़े थे। ओके, सब ने देखा मैंने किया। जिसने फोटो खींचा वो भी एक सरदार जी थे, वो तो मेरे से पहले भी बहुत सारे फोटो खींच रहे थे, और जो सेवादार वहाँ पे खड़े थे उन्होंने उसको भी नहीं रोका था। तो वो सेवादार भी बायस्ड ही है, वो कभी किसी को रोकते हैं, कभी किसी को नहीं रोकते हैं। इसलिए मैंने सोचा मैं भी एक फोटो खींच लेती हूँ, मुझे तो कुछ गलत नहीं लग रहा। तो जब मैं कर रही थी तब लाइव जितने लोग थे वहाँ पे खड़े थे उनके सेंटिमेंट्स को तो हर्ट नहीं हुआ, तो मेरे को नहीं लगा मैंने कुछ गलत किया है। पर सात समुंदर पार किसी को लगा कि भाई इन्होंने गलत किया, उसने मेरा फोटो वायरल कर दिया नेगेटिव वे से और लोगों को फिर वो पूरा वाइल्ड किया। उस पर उन्होंने SGPC official ने मेरे अगेंस्ट FIR कर दी बेसलेस, तो ये और बुरा हो गया। वरना मेरा इंटेंट खराब नहीं था। ओके, आप CCTV camera का पूरा का पूरा फुटेज पब्लिक कर दीजिए, आपको सब कुछ क्लियर दिख जाएगा। मुझे बताइए कि वहां पे कोई कहीं पे लिखा नहीं है रूल्स एंड रेगुलेशंस। अगर आपके लोकल सिख कम्युनिटी को रूल्स एंड रेगुलेशंस नहीं पता जो रोज गुरुद्वारा आते हैं, तो मैं एक हिंदू लड़की जो गुजरात से पहली बार पंजाब आई है उसको कैसे पता चलेगा? वहां पे किसी ने मुझे रोका नहीं, कुछ नहीं बोला। बोलते तो मैं डिलीट कर देती फोटो, मुझे क्या प्रॉब्लम थी? मेरे अगेंस्ट ये फालतू की FIR करने की जरूरत क्या थी? इतना सारा मेंटल टॉर्चर हरासमेंट मेरे को हुआ, उसका क्या?
अभी भी टाइम है, आप FIR वापस ले लीजिए, वरना मैं और मेरी लीगल टीम फाइट करने के लिए रेडी है। हर हर महादेव।
ਬਿਆਨ ਸੁਣਨ ਤੋਂ ਬਾਅਦ ਸ਼ਾਇਦ ਤੁਸੀਂ ਇੱਕ ਸੋਚ ਦੇ ਵਿਸ਼ੇ ਦੇ ਵੱਲ ਜ਼ਰੂਰ ਤੁਰ ਪਏ ਹੋਵੋਗੇ ਕਿ ਆਖਰ ਹੁਣ ਕੀ ਹੋਏਗਾ, ਕਿਉਂਕਿ ਇਹ ਇੱਕ ਸਿੱਧੇ ਤੌਰ ਤੇ ਗੱਲ ਕਰੀਏ, ਪਹਿਲਾਂ ਗੁਜਰਾਤ ਪੁਲਿਸ ਵੱਲੋਂ archana makwana ਨੂੰ ਸਿਕਿਉਰਿਟੀ ਵੀ ਦਿੱਤੀ ਗਈ ਹੈ, ਕਿਉਂਕਿ ਉਸ ਦੇ ਮੂੰਹ ਤੇ ਐਸਿਡ ਸਿੱਟਣ ਵਾਸਤੇ ਜਾਂ ਕਹਿ ਲਈਏ ਕਿ ਰੇਪ ਕਰਨ ਵਾਸਤੇ ਅਜਿਹੀਆਂ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਜਾਂ ਅਜਿਹੀ ਘਿਨੌਣੀ ਧਮਕੀਆਂ ਉਸ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਵਿਰੁੱਧ ਉਸਨੇ ਸ਼ਾਇਦ ਕੰਪਲੇਂਟ ਵੀ ਦਰਜ ਕਰਾਈ ਹੈ ਗੁਜਰਾਤ ਪੁਲਿਸ ਕੋਲ। ਪਰ ਜਿਹੜੇ ਇਹ ਕਹਿ ਲਈਏ ਕਿ ਦਾਨ ਪਾਤਰ ਕੀਤਾ ਗਿਆ, ਦਾਨ ਪਾਤਰ ਦੇ ਵਿੱਚ ਉਸ ਵੱਲੋਂ ਦਾਨ ਕੀਤਾ ਗਿਆ, ਉਸ ਦੀ ਜਿਹੜੀ ਟ੍ਰਾਂਜੈਕਸ਼ਨ ਹਿਸਟਰੀ ਸ਼ੇਅਰ ਕੀਤੀ ਗਈ ਹੈ, ਉੱਥੇ ਜਿਹੜੀ ਇਹ ਸੇਵਾ ਕਰਦੇ ਹੋਏ ਦੀ ਵੀਡੀਓ ਸਾਂਝੀ ਕੀਤੀ ਗਈ ਹੈ, ਇਸ ਦੇ ਉੱਤੇ ਇੱਕ ਬੜੇ ਵੱਡੇ ਸਵਾਲ ਖੜੇ ਹੁੰਦੇ ਨੇ। SGPC ਵੱਲੋਂ ਇਸ ਤੇ ਬਿਆਨ ਦਿੱਤੇ ਗਏ ਸੀਗੇ ਕਿ archana makwana ਉਸ ਦਿਨ ਉੱਥੇ ਜਾ ਕੇ ਸਿਰਫ ਫੋਟੋਆਂ ਖਿੱਚਦੀ ਹੈ ਤੇ ਵੀਡੀਓਜ਼ ਬਣਾਉਂਦੀ ਹੈ ਤੇ ਹੋਰ ਕੁਝ ਨਹੀਂ ਕਰਦੀ, ਇਹ ਅੰਦਰ ਈਵਨ ਕਿ ਮੱਥਾ ਟੇਕਣ ਵੀ ਨਹੀਂ ਜਾਂਦੀ। ਹਾਲਾਂਕਿ ਕੁਝ ਤਸਵੀਰਾਂ ਕਹਿ ਲਈਏ ਕਿ ਇੰਸਟਾਗ੍ਰਾਮ ਬੋਟਸ ਵੱਲੋਂ ਵੀ ਜਾਰੀ ਕੀਤੀ ਜਾ ਰਹੀਆਂ ਨੇ। ਇੰਸਟਾਗ੍ਰਾਮ ਬੋਟਸ ਬਾਰੇ ਤੁਹਾਨੂੰ ਥੋੜਾ ਦੱਸ ਦਈਏ ਕਿ ਇਹ ਉਹੀ ਬੋਟਸ ਹੁੰਦੇ ਨੇ ਜਾਂ ਇਹ ਉਹੀ ਪ੍ਰੋਫਾਈਲਸ ਹੁੰਦੀਆਂ ਨੇ ਜਿਹੜੀ ਕਿ ਇੱਕ ਪੇਡ ਪ੍ਰੋਪੇਗੈਂਡਾ ਚਲਾਉਂਦੀਆਂ ਨੇ, ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਜਾਣਦੇ ਹੋਵੋਗੇ। ਜੇ ਨਹੀਂ ਜਾਣਦੇ, ਇਸ ਦੇ ਵਿੱਚ ਤੁਹਾਨੂੰ ਦੱਸੀਏ ਕਿ ਜਿਸ ਤਰ੍ਹਾਂ ਕੋਈ ਮਾਮਲਾ ਉੱਠ ਜਾਂਦਾ ਜਾਂ ਕਿਸੇ ਦੇ ਨੈਗੇਟਿਵ ਸਾਈਡ ਚਲਾ ਜਾਂਦਾ ਹੈ, ਤਾਂ ਉਸ ਨੂੰ ਇੱਕੋ ਪੱਖ ਦੀ ਤਸਵੀਰਾਂ ਦਿਖਾਉਣ ਲਈ ਚਲਾਇਆ ਜਾਂਦਾ, ਉਸ ਦੇ ਵਾਸਤੇ ਪੈਸੇ ਪੇ ਕੀਤੇ ਜਾਂਦੇ ਨੇ। ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ 909 ਅੰਗ ਬਾਰੇ ਵੀ ਤੁਸੀਂ ਸਕਰੀਨ ਤੇ ਜ਼ਰੂਰ ਦੇਖੋ, ਉਸ ਦੇ ਵਿੱਚ ਕੀ ਲਿਖਿਆ। ਹਾਲਾਂਕਿ ਮੈਨੂੰ ਇਸ ਬਾਰੇ ਇੰਨੀ ਡੀਪ ਨੌਲੇਜ ਨਹੀਂ ਹੈ, ਬਟ ਇਹ ਇੱਕ ਪੇਡ ਬੋਟਸ ਰਾਹੀਂ ਸਾਂਝੇ ਕੀਤੇ ਜਾ ਰਹੇ ਨੇ, ਇਹ ਜਿਹੜੇ ਕਹਿ ਲਈਏ ਟਵੀਟਸ ਟਾਈਪ ਜਾਂ ਇਹ ਪੋਸਟ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਹੁਣ ਇੱਕ ਚੀਜ਼ ਹੋਰ ਵੀ ਹੈ, ਇਸ ਪਹਿਲਾਂ ਇੱਕ ਵਾਰ ਇਹ ਫੋਟੋ ਜ਼ਰੂਰ ਦੇਖੋ ਤੁਸੀਂ। ਹਾਲਾਂਕਿ ਸੋਸ਼ਲ ਮੀਡੀਆ ਉੱਤੇ ਵੀ ਕੁਝ ਫੋਟੋਆਂ ਵਾਇਰਲ ਹੋਰ ਹੋ ਰਹੀਆਂ ਨੇ ਇਹੀ ਪੇਡ ਇੰਸਟਾਗ੍ਰਾਮ ਬੋਟਸ ਰਾਹੀਂ ਜਾਂ ਪ੍ਰੋਫਾਈਲਸ ਰਾਹੀਂ, ਜਿਸ ਵਿੱਚ ਪੁਰਾਣੇ ਟਾਈਮਾਂ ਦੇ ਵਿੱਚ ਜੇ ਉਹ ਵੀਡੀਓ ਜਾਂ ਫੋਟੋਜ਼ ਤੁਹਾਨੂੰ ਸਾਨੂੰ ਮਿਲਣਗੀਆਂ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਸਕਰੀਨ ਉੱਤੇ, ਕਿ ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਅੰਗਰੇਜ਼ ਆਉਂਦੇ ਸੀਗੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ, ਉੱਥੇ ਉਹ ਕਿਸ ਤਰ੍ਹਾਂ ਜਿਹੜੇ ਇਹ Yoga ਕਰਦੇ ਸੀਗੇ। ਉਹ ਤਸਵੀਰਾਂ ਬੜੀ ਸੋਸ਼ਲ ਮੀਡੀਆ ਉੱਤੇ ਉੱਠ ਰਹੀਆਂ ਨੇ ਤੇ ਇੱਕ ਬੜਾ ਵੱਡਾ ਕੁਐਸਚਨ ਰੇਜ਼ ਕਰ ਰਹੀਆਂ ਕਿ ਪਹਿਲਾਂ ਦੇ ਸਮੇਂ ਦੇ ਵਿੱਚ ਅਜਿਹਾ ਕਿਉਂ ਹੁੰਦਾ ਸੀਗਾ ਤੇ ਹੁਣ ਇਸ ਦੇ ਉੱਤੇ ਰੋਕ ਕਿਉਂ ਲਗਾਈ ਜਾ ਰਹੀ ਹੈ। ਹਾਲਾਂਕਿ archana makwana ਵੱਲੋਂ ਇਹ ਵੀ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਜਿਹੜੀ ਇਹ ਫੋਟੋ ਤੇ ਵੀਡੀਓਜ਼ ਕਲਿੱਕ ਕੀਤੀਆਂ ਗਈਆਂ ਨੇ ਜਾਂ ਰਿਕਾਰਡ ਕੀਤੀਆਂ ਗਈਆਂ ਨੇ, ਉਹ ਵੀ ਸਰਦਾਰ ਜਿਹੜੇ ਵਿਅਕਤੀ ਸੀਗੇ। ਹਾਲਾਂਕਿ ਧਰਮ ਰਿਲੇਟਡ ਨੂੰ ਛੱਡ ਕੇ ਇੱਕ ਨਾਰਮਲ ਵਿੱਚ ਇਹ ਕਹਿ ਸਕਦੇ ਹਾਂ ਕਿ ਜੇ ਉੱਥੇ ਇੰਨੇ ਵਿਅਕਤੀ ਸੀਗੇ, ਮੋਸਟ ਆਫ the probability ਉੱਥੇ ਸਿੱਖਾਂ ਦੀ ਸੀਗੀ, ਤਾਂ ਉੱਥੇ ਵਾਕਈ ਤੌਰ ਤੇ ਕਿਸੇ ਨੇ ਉਸ ਨੂੰ ਕਿਉਂ ਨਹੀਂ ਰੋਕਿਆ, ਇੱਕ ਬਹੁਤ ਵੱਡਾ ਸਵਾਲ ਹੈ। ਪਰ SGPC ਵੀ ਇਸ ਦੇ ਵਿੱਚ ਘੇਰੇ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ SGPC ਨੇ ਹਾਲੇ ਤੱਕ ਕੋਈ ਵੀ CCTV viral ਨਹੀਂ ਕੀਤੀ ਹੈ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੁੜੇ ਰਹੋ Grievance Stories ਦੇ ਨਾਲ ਤੇ ਆਪਣੇ ਕਮੈਂਟਸ ਰਾਹੀਂ ਜ਼ਰੂਰ ਆਪਣੇ ਵਿਚਾਰ ਪੇਸ਼ ਕਰਿਓ ਕਿ ਆਖਿਰ ਕੌਣ ਸੱਚਾ ਹੈ ਜਾਂ ਕੌਣ ਝੂਠਾ ਹੈ ਜਾਂ ਇੱਕ ਇਹ ਸੋਚੀ ਸਮਝੀ ਸਾਜ਼ਿਸ਼ ਹੈ।